ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਹਾਂ। ਤੇ ਆਪਾਂ ਅੱਜ ਬਣਾਵਾਂਗੇ ਗੁਲਗੁਲੇ। ਤੇ ਆਪਾਂ ਭਿਉਂਤਾ ਹੋਇਆ ਗੁੜ, ਗੁੜ ਭਿਉਂਤਾ ਹੋਇਆ ਥੋੜ੍ਹਾ ਜਿਹਾ। ਆਪਾਂ ਇਹਨੂੰ ਕੋਸੇ ਪਾਣੀ 'ਚ ਭਿਉਂਤਾ ਸੀ ਕਿ ਛੇਤੀ ਖੁਰ ਜੇ। ਤੇ ਇੱਧਰ ਆਪਣੇ ਪ੍ਰਸ਼ਾਦੇ ਪੱਕੇ ਪਏ। ਤੇ ਮੀਂਹ ਬਹੁਤ ਪੈ ਰਿਹਾ ਸਾਡੇ, ਸਾਉਣ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਦਾ ਹੀ ਮੀਂਹ ਪੈ ਰਿਹਾ। ਤੇ ਅੱਜ ਹੋ ਗਿਆ 16 ਸਾਉਣ। ਤੇ ਆਪਾਂ ਆਟਾ ਪਾ ਕੇ ਰੱਖ ਲਿਆ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੜ ਵਾਲਾ ਤੇ ਗੁੰਨਦੇ ਆ, ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਤੇ ਜੇ ਆਪਾਂ ਇੱਕੇ ਵਾਰੀ ਪਾ ਦਈਏ ਹੈ ਨਾ ਪਾਣੀ, ਫਿਰ ਗੰਢ ਬਣ ਜਾਂਦੀ ਆ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਨਾਲ ਹੁੰਦੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਕਾਫੀ ਹੱਦ ਤੱਕ ਆਪਣਾ ਆਟਾ ਗੁੱਝ ਗਿਆ, ਸੋਹਣਾ ਬਣ ਗਿਆ। ਤੇ ਇਹਨੂੰ ਆਪਾਂ ਰੱਖਾਂਗੇ ਰੈਸਟ ਤੇ, ਕਿਉਂਕਿ ਜਿੰਨਾ ਚਿਰ ਇਹਨੂੰ ਆਪਾਂ ਰੈਸਟ ਤੇ ਰੱਖਾਂਗੇ, ਓਨਾ ਹੀ ਇਹ ਵਧੀਆ ਮਤਲਬ ਗੁਲਗੁਲੇ ਆਪਣੇ ਫੁੱਲ ਕੇ ਆਉਣਗੇ। ਤੇ ਬਹੁਤ ਸੋਹਣਾ ਬਣ ਗਿਆ, ਦੇਖੋ। ਤੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਪਾਈਏ ਤਾਂ ਫਿਰ ਇਹਦੇ 'ਚ ਗੰਢ ਨਹੀਂ ਬਣਦੀ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਥੋੜ੍ਹੇ ਟਾਈਮ ਲਈ ਰੈਸਟ ਤੇ, ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ। ਅੱਗੇ ਵੀ ਆਪਾਂ ਵੀਡੀਓ ਸ਼ੇਅਰ ਕੀਤੀ ਸੀਗੀ ਤੁਹਾਡੇ ਨਾਲ ਗੁਲਗੁਲਿਆਂ ਦੀ। ਤੇ ਹੁਣ ਤੇ ਫਿਰ ਸਾਉਣ ਦਾ ਹੈਗਾ ਮਹੀਨਾ ਚੱਲ ਰਿਹਾ, ਤੇ ਸਾਉਣ ਦੇ ਮਹੀਨੇ ਦਾ ਵੱਖਰਾ ਹੀ ਆਨੰਦ ਆ, ਹੈ ਨਾ। ਤੇ ਇੰਡੀਆ ਤਾਂ ਕਿੰਨਾ ਵਧੀਆ ਹੁੰਦਾ ਪ੍ਰੋਗਰਾਮ ਸਾਰਾ ਸਾਉਣ ਦਾ। ਤੇ ਚਲੋ, ਜਿੱਥੇ ਜਿੱਥੇ ਜਿਵੇਂ ਵੀ ਆਪਾਂ ਬੈਠੇ ਆ, ਜਿਵੇਂ ਦਾ ਟਾਈਮ ਆ, ਤੇ ਉੱਦਾਂ ਆਪਾਂ ਕਰਦੇ ਆ। ਤੇ ਇਹਨੂੰ ਆਪਾਂ ਰੱਖ ਦਾਂਗੇ, ਹਲੇ ਇਹਨੂੰ ਆਪਾਂ ਇੱਕ ਵਾਰੀ ਹੋਰ ਗੁੰਨਾਂਗੇ। ਹਜੇ ਆਪਾਂ ਥੋੜ੍ਹੇ ਟਾਈਮ ਲਈ ਇਹਨੂੰ ਇੱਦਾਂ ਰੱਖ ਦਿੰਦੇ ਹਾਂ। ਤੇ ਪੂੜੇ ਆਪਾਂ ਅੱਗੇ ਇੱਕ ਦਿਨ ਪਕਾਏ ਸੀਗੇ, ਖੀਰ ਵੀ ਬਣਾਈ ਸੀ, ਤੇ ਉਹ ਬਿਜੀ ਹੋਣ ਦੇ ਕਾਰਨ ਆਪਾਂ ਵੀਡੀਓ ਨਹੀਂ ਸ਼ੇਅਰ ਕਰ ਸਕੇ। ਤੇ ਹੁਣ ਆਪਾਂ ਬਣਾਵਾਂਗੇ ਕਿਸੇ ਦਿਨ ਮਾਲ ਪੂੜੇ, ਤੇ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਜਿੰਨੇ ਵੀ ਸਾਡੇ ਵੀਡੀਓਸ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਾਂ ਮੀਂਹ ਦਾ ਆਨੰਦ ਲੈਂਦੇ ਹਾਂ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਅੱਜ, ਸਵੇਰ ਦਾ ਵੀ ਬਹੁਤ ਜ਼ਿਆਦਾ ਮੀਂਹ। ਤੁਹਾਨੂੰ ਦਿਖਾਉਂਦੇ ਆ ਬਾਹਰ ਜਾ ਕੇ। ਤੇ ਜਿਹੜਾ ਆਪਣਾ ਪਾਣੀ ਵੱਧ ਗਿਆ ਹੈ ਨਾ, ਜਿੰਨਾ ਵੱਧ ਗਿਆ, ਹਜੇ ਆਵੇ ਥੱਲੇ ਗੁੜ ਹੈਗਾ, ਤੇ ਇਹਨੂੰ ਆਪਾਂ ਪੂਰੇ ਨੂੰ ਖੋਰ ਕੇ ਤੇ ਫਿਰ ਆਪਾਂ ਇਹਨੂੰ ਵੇਸਟ ਨਹੀਂ ਕਰਾਂਗੇ ਪਾਣੀ ਨੂੰ। ਇਹਦਾ ਵੀ ਆਪਾਂ ਕੁਛ ਨਾ ਕੁਛ ਬਣਾਵਾਂਗੇ, ਦੇਖਦੇ ਹਾਂ ਕੀ ਬਣਾਉਂਦੇ ਆ। ਤੇ ਵਿਰਾਜ ਆਪਣਾ ਸੁੱਤਾ ਪਿਆ ਪੀਂਘੇ ਦੇ ਵਿੱਚ। ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆ। ਦੇਖੋ ਬਈ, ਸਾਡੇ ਮੀਂਹ ਕਿੰਨਾ ਪੈ ਰਿਹਾ, ਤੇ ਰੋਜ਼ ਹੀ ਮਾੜੀ ਮੋਟੀ ਕੋਈ ਧੁੱਪ ਲੱਗਦੀ ਹੈ ਕਦੇ ਹੀ ਵਿੱਚੋਂ, ਤੇ ਪਰ ਮੀਂਹ ਬਹੁਤ ਜ਼ਿਆਦੇ ਆ। ਆਪਣੇ ਤੁਲਸੀ ਕਿੰਨੀ ਹੋ ਗਈ ਆ, ਨਾਲ ਆਪਣਾ ਮਰੂਆ। ਤੇ ਇੱਧਰ ਜਸਪ੍ਰੀਤ ਮੇਰੇ ਨਾਲ ਲੈ ਰਹੀ ਪੰਗੇ। ਤੇ ਬਾਹਰ ਦਾ ਵਿਊ ਦੇਖੋ, ਕਿੰਨਾ ਜ਼ਿਆਦਾ ਮੀਂਹ ਆ, ਸਾਹ ਨਹੀਂ ਲੈਂਦਾ ਰੱਬ। ਤੇ ਇੰਡੀਆ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਆ ਹਨਾ, ਉੱਥੇ ਭੈਣ ਭਰਾ ਸਾਰੇ ਰੌਲਾ ਪਾ ਰਹੇ ਆ ਕਿ ਬਹੁਤ ਜ਼ਿਆਦਾ ਗਰਮੀ ਆ। ਤੇ ਸਾਹਮਣੇ ਆਪਣੇ ਜਿਹੜਾ ਸਵਿਮਿੰਗ ਪੂਲ ਆ, ਕਾਫੀ ਹੱਦ ਤੱਕ ਤਿਆਰ ਹੋ ਗਿਆ, ਬਸ ਹੁਣ ਇਹਦੀ ਖੁੱਲ੍ਹਣ ਦੀ ਤਿਆਰੀ ਆ। ਉਹ ਸਕਰੀਨ ਵੀ ਲਾਤੀ ਉਹਨਾਂ ਨੇ ਵੱਡੀ, ਸ਼ਾਇਦ ਦਿਸ ਜੇ ਆਵੇ ਕੰਧ ਤੇ ਸਾਹਮਣੇ ਸਕਰੀਨ ਵੀ ਲਾਈ ਆ। ਬਹੁਤ ਸੋਹਣਾ ਬਣਿਆ ਇਹ ਸਵਿਮਿੰਗ ਪੂਲ। ਤੇ ਇੱਧਰ ਆਪਣੀਆਂ ਸਾਉਣ ਭਾਦੋਂ ਦੇ ਵਿੱਚ ਮੀਂਹ ਜਦੋਂ ਪੈਂਦੇ ਹਨਾ, ਸਾਰੀ ਜਿੰਨੀ ਵੀ ਦਰਖਤ ਆ ਜਾਂ ਕੋਈ ਸਬਜ਼ੀਆਂ ਕੁਛ ਵੀ ਆ, ਹਰਿਆ ਭਰਿਆ ਹੋ ਜਾਂਦਾ ਹਨਾ। ਤੇ ਇੱਧਰ ਆਪਣਾ ਅਸ਼ਵਗੰਧਾ, ਇੱਧਰ ਆਪਣਾ ਵੀ ਰਾਜ ਸਿੰਘ ਸੁੱਤਾ ਪਿਆ ਪੀਂਘੇ ਦੇ ਵਿੱਚ, ਤੇ ਆਪਾਂ ਖਾ ਰਹੇ ਆ ਰੋਟੀ, ਤੁਸੀਂ ਵੀ ਖਾ ਲਓ। ਤੇ ਇੱਧਰ ਆਪਣਾ ਸੈਲਡ, ਬੈਂਗਣ ਬਣਾਏ ਸੀਗੇ। ਹਾਂਜੀ, ਇੱਧਰ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਤੇ ਇਹਨੂੰ ਆਪਾਂ ਕਲਕਾ ਲਾਂਗੇ ਸਰ੍ਹੋਂ ਦੇ ਤੇਲ ਨੂੰ। ਤੇ ਆਹ ਆਪਾਂ ਲੈ ਲਿਆ ਪਾਣੀ, ਪਾਣੀ ਲਾ ਲਾ ਕੇ ਆਪਾਂ ਆਟਾ ਜਿਹੜਾ ਥੋੜ੍ਹਾ ਥੋੜ੍ਹਾ ਲੈ ਕੇ ਗੁਲਗੁਲੇ ਤੇਲ ਦੇ ਵਿੱਚ ਛੱਡਾਂਗੇ, ਕੁਛ ਆਪਾਂ ਦੂਸਰਾ ਤੇਲ ਪਾਵਾਂਗੇ। ਤੇ ਸਰ੍ਹੋਂ ਦਾ ਪਹਿਲਾਂ ਆਪਾਂ ਤੇਲ ਕਲਕਾ ਲੈਂਦੇ ਹਾਂ। ਤੇ ਆਟਾ ਆਪਣਾ ਇੱਧਰ ਬਹੁਤ ਸੋਹਣਾ ਬਣ ਗਿਆ। ਤੇ ਇਹਨੂੰ ਘੱਟੋ ਘੱਟ ਵੀ ਆਪਾਂ ਘੰਟਾ ਘੋਲ ਕੇ ਰੱਖਤਾ ਸੀਗਾ, ਘੰਟਾ ਪਿਆ ਰਿਹਾ ਇਹ, ਤੇ ਬਹੁਤ ਜ਼ਿਆਦਾ ਸੋਹਣੇ ਬਣਦੇ ਆ। ਟਾਈਮ ਥੋੜ੍ਹਾ ਜਿਹਾ ਲੱਗ ਤਾਂ ਜਾਂਦਾ ਤੇ ਪਰ ਬਣਦੇ ਬਹੁਤ ਸੋਹਣੇ, ਕਿਉਂਕਿ ਆਟਾ ਜਿੰਨਾ ਵੀ ਪਿਆ ਰਵੇ ਉਨਾ ਆਟਾ ਫੁੱਲ ਜਾਂਦਾ। ਤੇ ਆਪਣੇ ਨਾ ਕੰਮ ਚੱਲਦਾ ਕੋਲੇ ਨਾਲ ਗੁਆਂਢ, ਤੇ ਵਿੱਚ ਆਵਾਜ਼ ਵੀ ਆਉਂਦੀ, ਖੜਕਾ ਵੀ ਆਉਂਦਾ, ਹੋ ਸਕਦਾ ਸੁਣੇ ਵੀ ਤੁਸੀਂ, ਡਿਸਟਰਬ ਵੀ ਹੋਵੋ। ਚਲੋ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਚੈੱਕ ਕਰ ਲੈਂਦੇ ਹਾਂ ਥੋੜ੍ਹਾ ਜਿਹਾ ਆਟਾ ਛੱਡ ਕੇ। ਤੇਲ ਆਪਣਾ ਗਰਮ ਹੋ ਗਿਆ। ਹਾਂਜੀ, ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ। ਹੁਣ ਆਪਾਂ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਛੱਡਾਂਗੇ ਵਿੱਚ। ਤੇ ਸਾਉਣ ਦੇ ਮਹੀਨੇ ਦੇ ਵਿੱਚ ਤਾਂ ਇਹ ਚੀਜ਼ਾਂ ਆਮ ਬਣਦੀਆਂ ਹਨਾ, ਪੂੜੇ ਹੋ ਗਏ, ਮਾਲ ਪੂੜੇ ਹੋ ਗਏ, ਗੁਲਗੁਲੇ ਹੋ ਗਏ, ਮੱਠੀਆਂ ਹੋ ਗਈਆਂ। ਆਹ ਦੇਖੋ, ਇੱਧਰ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਛੱਡਾਂਗੇ ਤੇ ਘੱਟ ਗੈਸ ਰੱਖ ਕੇ ਬਣਾਵਾਂਗੇ ਆਪਾਂ, ਕਿਉਂਕਿ ਗੈਸ ਤੇਜ਼ ਨਹੀਂ ਕਰਨਾ, ਨਹੀਂ ਤਾਂ ਫਿਰ ਵਿੱਚੋਂ ਆਟਾ ਆਪਣਾ ਕੱਚਾ ਰਹਿ ਜੂ ਤੇ ਬਾਹਰੋਂ ਸੜ ਜਾਣਗੇ। ਦੇਖੋ ਕਿੱਡੇ ਸੋਹਣੇ ਉੱਪਰ ਆਈ ਜਾਂਦੇ, ਕਿਉਂਕਿ ਆਟਾ ਆਪਾਂ 1 ਘੰਟਾ ਰੱਖਿਆ ਘੋਲ ਕੇ ਤੇ ਆਟਾ ਵੀ ਬਹੁਤ ਸੋਹਣਾ ਬਣ ਗਿਆ। ਸਾਰੀ ਆਟੇ ਦੀ ਜਿਹੜੀ ਕਣੀ ਆ ਉਹ ਮਰ ਗਈ। ਚਲੋ ਠੀਕ ਆ, ਆਪਾਂ ਹੁਣ ਇੱਕ ਵਾਰੀ ਭਰ ਕੇ ਪੂਰ ਸਾਰਾ ਬਣਾ ਦਈਏ ਤੇ ਫਿਰ ਅੱਗੋਂ ਤੁਹਾਨੂੰ ਦਿਖਾਉਂਦੇ ਆ।
ਦੇਖੋ ਜੀ, ਬਹੁਤ ਸੋਹਣੇ ਫੁੱਲ ਫੁੱਲ ਕੇ ਬਣ ਰਹੇ ਆ ਤੇ ਆਪਾਂ ਬਿਲਕੁਲ ਗੈਸ ਘੱਟ ਰੱਖ ਕੇ ਬਣਾਵਾਂਗੇ। ਹਾਂਜੀ, ਮੈਂ ਇੱਕ ਚੀਜ਼ ਇੱਥੇ ਦੱਸਣਾ ਭੁੱਲ ਗਈ ਸੀ। ਇਹਦੇ ਵਿੱਚ ਆਪਾਂ ਪਾਈ ਆ ਸੌਂਫ, ਅਜਵਾਇਣ ਤੇ ਥੋੜ੍ਹਾ ਜਿਹਾ ਆਪਾਂ ਪਾਇਆ ਮਿੱਠਾ ਸੋਡਾ, ਬਿਲਕੁਲ ਮਾਮੂਲੀ ਜਿਹਾ ਪਾਇਆ ਮਿੱਠਾ ਸੋਡਾ, ਸੌਂਫ, ਅਜਵਾਇਣ, ਕਿਉਂਕਿ ਉਹਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਮੀਂਹ ਰੱਬ ਅੱਜ ਸੁਬਾਹ ਦਾ ਲੱਗਾ ਹੀ ਆਉਂਦਾ, ਬਿਲਕੁਲ ਵੀ ਨਹੀਂ ਹਟਿਆ ਮੀਂਹ। ਲਓ ਜੀ, ਪਹਿਲਾ ਪੂਰ ਆਪਣਾ ਬਣ ਗਿਆ, ਬਹੁਤ ਜ਼ਿਆਦਾ ਸੋਹਣੇ ਬਣ ਗਏ। ਇੱਧਰ ਆਪਾਂ ਵਿਛਾ ਲਿਆ ਟਿਸ਼ੂ। ਤੇ ਜੇ ਤੁਹਾਡੇ ਵੀ ਮੀਂਹ ਪੈਂਦਾ, ਤੁਸੀਂ ਵੀ ਮੀਂਹ ਦਾ ਆਨੰਦ ਲਓ। ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਹੁਤ ਮੌਸਮ ਠੰਡਾ। ਬਾਕੀ ਚਲੋ ਸਾਉਣ ਦੇ ਮਹੀਨੇ ਦੇ ਵਿੱਚ ਸ਼ਗਨ ਹੁੰਦਾ ਹੈ ਨਾ, ਤੇ ਆਪਾਂ ਖੀਰ ਪੂੜੇ ਬਣਾ ਲਏ ਸੀਗੇ। ਹੁਣ ਆਪਾਂ ਬਣਾਵਾਂਗੇ ਕਿਸੇ ਦਿਨ ਮਾਲ ਪੂੜੇ। ਆਪਾਂ ਇੱਕ ਇੱਕ ਕਰਕੇ ਛੱਡੀ ਆਉਂਦੇ ਹਾਂ ਇੱਦਾਂ। ਲਓ ਜੀ, ਗੁਲਗੁਲੇ ਆਪਣੇ ਪੂਰੇ ਬਣ ਕੇ ਤਿਆਰ ਹੋ ਗਏ, ਬਹੁਤ ਜ਼ਿਆਦਾ ਸੋਹਣੇ ਬਣੇ ਆ ਤੇ ਪੋਲੇ ਵੀ ਬਹੁਤ ਬਣੇ ਆ। ਤੇ ਬਸ ਆ ਥੋੜ੍ਹੇ ਜਿਹੇ ਰਹਿ ਗਏ ਪਿੱਛੇ। ਉਧਰ ਆਪਣੀ ਧਰੀ ਹੋਈ ਹੈ ਚਾਹ, 4 ਗਏ ਵੱਜ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਐਕਸਪੈਰੀਮੈਂਟ ਕਰਕੇ ਵੇਖਾਂਗੇ ਤੇ ਆਪਾਂ ਬਣਾ ਕੇ ਦੇਖਦੇ ਹਾਂ ਮਾਲ ਪੂੜੇ। ਪੂਰੀ ਵੀਡੀਓ ਆਪਾਂ ਫਿਰ ਬਣਾਵਾਂਗੇ ਮਾਲ ਪੂੜਿਆਂ ਦੀ ਖੀਰ ਤੇ ਮਾਲ ਪੂੜੇ। ਅਗਲੀ ਵੀਡੀਓ ਦੇ ਵਿੱਚ ਆਪਾਂ ਪੂਰੇ ਬਣਾ ਕੇ ਪਾਵਾਂਗੇ। ਤੇ ਇਹ ਤਾਂ ਆਪਾਂ ਇੱਕ ਦੋ ਹੁਣ ਥੋੜ੍ਹਾ ਜਿਹਾ ਰੱਖ ਕੇ ਦੇਖਦੇ ਹਾਂ ਬਣਾ ਕੇ, ਤੇ ਬਹੁਤ ਸੋਹਣੇ ਬਣਦੇ ਆ ਵੀ। ਤੇ ਇਹ ਵੀ ਹੋ ਥੋੜ੍ਹੇ ਜਿਹੇ ਹੈਵੀ ਜਾਂਦੇ ਕਿਉਂਕਿ ਇਹ ਤਲੇ ਜਾਂਦੇ ਹੈ ਨਾ। ਤੇ ਜਿਹੜੇ ਦੂਜੇ ਪੂੜੇ ਹੁੰਦੇ ਆ, ਉਹ ਆਪਾਂ ਤਵੇ 'ਤੇ ਬਣਾਉਂਦੇ ਆ, ਉਹ ਆਪਾਂ ਪਹਿਲਾਂ ਬਣਾ ਕੇ ਖਾ ਚੁੱਕੇ ਆ ਤੇ ਉਹਨਾਂ ਦੀ ਵੀਡੀਓ ਨਹੀਂ ਸੀ ਬਣਾ ਸਕੇ। ਤੇ ਜ਼ਰੂਰ ਸਾਉਣ ਦੇ ਮਹੀਨੇ ਦੇ ਵਿੱਚ ਇਹ ਚੀਜ਼ਾਂ ਬਣਾਓ, ਖਾਓ। ਮੈਨੂੰ ਤਾਂ ਬਹੁਤ ਜ਼ਿਆਦਾ ਸ਼ੌਕ ਆ, ਜਦੋਂ ਵੀ ਜੀਅ ਕਰੇ ਗੁੜ ਵਾਲੇ ਚੌਲ ਤੇ ਜਾਂ ਖੀਰ ਪੂੜੇ, ਗੁਲਗੁਲੇ, ਮੱਠੀਆਂ, ਐਵੇਂ ਦੀਆਂ ਚੀਜ਼ਾਂ ਆਪਾਂ ਬਣਾਉਂਦੇ ਰਹਿੰਦੇ ਹਾਂ। ਤੇ ਹੁਣ ਤੁਹਾਨੂੰ ਆਪਾਂ ਮਾਲ ਪੂੜੇ ਵੀ ਬਣਾ ਕੇ ਦਿਖਾਉਂਦੇ ਹਾਂ, ਦੋ ਕੁ ਬਣਨਗੇ। ਕੜਾਹੀ ਦੇ ਵਿੱਚ ਜਿੰਨਾ ਵੀ ਤੇਲ ਸੀਗਾ ਆਪਾਂ ਉਹ ਪੁਣ ਲਿਆ, ਕਿਉਂਕਿ ਜਦੋਂ ਆਪਾਂ ਮਾਲ ਪੂੜੇ ਪਾਵਾਂਗੇ ਉਹਨਾਂ ਨੂੰ ਜਿਹੜੇ ਇਹ ਕਾਲੇ ਕਾਲੇ ਜਿਹੇ ਹੁੰਦੇ ਆ ਹਨਾ, ਪਹਿਲਾਂ ਗੁਲਗੁਲਿਆਂ ਦੇ ਸੜਿਆ ਆਟਾ, ਉਹ ਲੱਗੇ ਨਾ। ਦੇਖੋ ਕਿੰਨਾ ਸੋਹਣਾ ਬਣ ਗਿਆ। ਆਪਾਂ ਹੁਣ ਪਾਉਂਦੇ ਆਪਾਂ ਇੱਕ ਪੂੜਾ। ਲਓ ਜੀ, ਆਪਾਂ ਇੱਕ ਪੂੜਾ ਪਾਇਆ ਸੀ, ਬਹੁਤ ਜ਼ਿਆਦਾ ਸੋਹਣਾ ਬਣਿਆ। ਤੇ ਫਿਰ ਆਪਾਂ ਬਣਾਵਾਂਗੇ ਕਿਸੇ ਦਿਨ ਜ਼ਿਆਦਾ। ਤੇ ਅੱਜ ਆਪਾਂ ਦੋ ਕੁ ਬਣਾਏ ਆ, ਉਹ ਕਿੰਨਾ ਸੋਹਣਾ ਬਣਿਆ ਹੋਇਆ। ਜਦੋਂ ਵੀ ਤੁਸੀਂ ਮਾਲ ਪੂੜੇ ਬਣਾਉਣੇ ਆ ਹਨਾ, ਤੇ ਜਿਹੜੀ ਕੜਛੀ ਆ ਵਾਲੀ, ਇਹਦੀ ਆਹ ਚੀਜ਼ ਨਹੀਂ ਲਿਬੜੀ ਹੋਣੀ ਚਾਹੀਦੀ, ਕਿਉਂਕਿ ਇਹ ਸਾਫ਼ ਹੋਣੀ ਚਾਹੀਦੀ ਹੈ। ਜਦੋਂ ਆਪਾਂ ਤੇਲ ਦੇ ਵਿੱਚ ਛੱਡਦੇ ਹਾਂ ਮਾਲ ਪੂੜਾ ਤਾਂ ਫਿਰ ਛਿੱਟੇ ਪੈ ਜਾਂਦੇ ਆ। ਇੱਧਰ ਆਪਣੀ ਚਾਹ ਰਿੱਝ ਰਿੱਝ ਹੋ ਗਈ ਕਮਲੀ ਤੇ ਉੱਬਲ ਵੀ ਗਈ ਬਾਹਰ, ਕਹਿੰਦੀ ਮੈਨੂੰ ਵੀ ਦੇਖ ਲਓ।
ਲਓ ਜੀ, ਆਪਣੇ ਤਿੰਨ ਬਣ ਗਏ, ਇੱਕ ਛੋਟਾ ਜਿਹਾ, ਦੋ ਵਧੀਆ ਵੱਡੇ ਬਣ ਗਏ। ਤੇ ਇਹ ਸੀਗੇ ਜੀ ਆਪਣੇ ਮਾਲ ਪੂੜੇ। ਲਓ ਜੀ, ਆਪਾਂ ਸਾਰੇ ਗੁਲਗੁਲੇ ਵੀ ਬਣਾ ਲਏ ਤੇ ਤਿੰਨ ਆਪਣੇ ਬਣ ਗਏ ਮਾਲ ਪੂੜੇ, ਬਹੁਤ ਜ਼ਿਆਦਾ ਸੋਹਣੇ ਬਣੇ ਆ। ਤੇ ਚਲੋ ਠੀਕ ਆ ਜੀ, ਤੁਸੀਂ ਵੀ ਬਣਾਇਓ, ਖਾਇਓ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ ਰੱਖਣ। ਤੇ ਆਪਣੇ ਕੰਮ ਚੱਲਦਾ ਰਿਹਾ, ਚੱਲਦਾ ਪਿਆ ਹੈ ਨਾਲ ਦੇ ਗੁਆਂਢ ਤੇ ਵਿੱਚ ਖੜਕਾ ਵੀ ਆ ਰਿਹਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।